ਲਓ ਜੀ, ਢੋਲ ਵੱਜਣੇ ਸ਼ੁਰੂ ਹੋ ਗਏ ਆ, ਭੰਗੜੇ ਪੈਣੇ ਸ਼ੁਰੂ ਹੋ ਗਏ ਆ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਬਾਜ਼ਾਰ 'ਚ ਦੁਕਾਨਦਾਰਾਂ ਨੇ ਵੀ ਮੂਛਾਂ ਨੂੰ ਤਾ ਦੇਤਾ, ਕਹਿੰਦੇ ਲੁੱਟ ਕਰਾਂਗੇ ਲੋਕਾਂ ਦੀ ਠੋਕ ਕੇ, ਕੋਠੀ ਪਾਵਾਂਗੇ ਬਾਹਰੋਂ ਬਾਹਰ ਠੋਕ ਕੇ, ਆਡੀ ਗੱਡੀ ਲਵਾਂਗੇ ਠੋਕ ਕੇ। ਇੱਕ ਪਾਸੇ ਤਾਂ ਬਾਜ਼ਾਰ 'ਚ ਹੋ ਰਹੀਆਂ ਲੁੱਟਾਂ ਤੁਹਾਡੀਆਂ, ਉਹ ਦੂਜੇ ਪਾਸੇ Matu Shree Dastar Baghapurana ਕੀ ਕਰੀ ਜਾਂਦਾ, 15-1500 ਵਾਲੇ ਸੂਟ 5-500 ਹੀ ਦੇਈ ਜਾਂਦਾ। ਆ ਵੀ ਚੈੱਕ ਕਰ ਲਓ ਤੁਸੀਂ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਉਹ ਗਾਰੰਟੀ ਦੇ ਰਹੇ ਆ। ਜਿਹੜਾ ਬਾਜ਼ਾਰ 'ਚ 50,000 ਦਾ ਕੱਪੜਾ ਇੱਥੇ 20,000 ਦਾ ਦਵਾਂਗੇ। ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਸੂਟ ਇੱਥੇ ਅਸੀਂ 650 ਰੁਪਏ 'ਚ ਦੇ ਰਹੇ ਆ। 1500 ਦੇ ਦੋ ਆ, ਬਾਜ਼ਾਰ 'ਚ 1800 ਦਾ ਇੱਕ, ਇੱਥੇ 1500 ਦੇ ਦੋ, ਮਤਲਬ 750 ਰੁਪਏ ਦਾ ਸੂਟ ਹੈਵੀ ਦੁਪੱਟੇ ਦੇ ਨਾਲ ਦੇ ਰਹੇ ਆ। ਦੇਖੋ ਕਿੰਨਾ ਵੱਡਾ ਰਸ਼ ਆ, ਲੋਕ ਪਿਆਰ ਬਹੁਤ ਕਰਦੇ ਆ, ਲੋਕ ਦੂਰੋਂ ਦੂਰੋਂ ਆ ਰਹੇ ਆ, ਪਿੰਡਾਂ ਸ਼ਹਿਰਾਂ ਤੋਂ ਲੋਕ ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ। ਕੈਮਰਾ ਮਾਰੋ, ਬਾਹਰ ਵੀ ਕੈਮਰਾ ਮਾਰੋ, ਦਿਖਾਓ ਮੋਟਰਸਾਈਕਲ, ਕਾਰਾਂ, ਸਕੂਟਰ, ਥਾਰਾਂ, ਗੱਡੀਆਂ ਕਿੱਦਾਂ ਖੜੇ ਹੋਏ ਆ। ਬਹੁਤ ਵੱਡੇ ਫਾਇਦੇ
ਬਾਜ਼ਾਰਾਂ ਦੇ ਵਿੱਚ ਇਹ ਸੂਟ 2500 ਤੋਂ ਘੱਟ ਨਹੀਂ ਮਿਲਣਾ, 1275 ਚ ਦੇਣਾ, 1275।
ਜੀ। ਦੇ 3500 ਦਾ ਸੂਟ ਆ, ਸਾਡੇ ਕੋਲ ਆ ਜਾਓ, 1500 ਰੁਪਏ ਦਾ ਸੂਟ ਲੈ ਜਾਓ। 3500 ਵਾਲਾ ਸੂਟ 1500 ਰੁਪਏ ਦਾ, 2000 ਰੁਪਇਆ ਬਾਜ਼ਾਰ ਨਾਲੋਂ ਸਸਤਾ। ਤੁਸੀਂ ਬੱਸ ਸਟੈਂਡ ਤੇ ਬਾਘੇ ਪੁਰਾਣੇ ਆ ਜਾਓ, ਉਸ ਤੋਂ ਬਾਅਦ ਜਦ ਤੁਸੀਂ ਸਟੋਰ ਤੇ ਆਉਣਾ, ਅਸੀਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਬਾਜ਼ਾਰ 'ਚ ਆਉਂਗੇ 10,000 ਰੁਪਏ ਦਾ 2 ਪੀਸ ਕੋਟ ਪੈਂਟ, ਸਾਡੇ ਕੋਲ ਆਓ 2995 ਚ ਲੈ ਜਾਓ ਸਿਲਾਈ ਕਰਕੇ ਉਹ ਵੀ। ਆਹ ਦੇਖੋ 15,000 ਰੁਪਏ ਦਾ 3 ਪੀਸ ਕੋਟ ਪੈਂਟ ਬਾਜ਼ਾਰ ਦਾ ਰੇਟ, ਸਾਡੇ ਕੋਲ ਆਓ 3760 ਚ ਲੈ ਜਾਓ ਸਿਲਾਈ ਕਰਕੇ, ਰੰਗ ਤੁਹਾਡੀ ਮਰਜ਼ੀ ਦਾ। ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ 3000 ਦਾ, 2500 ਦਾ, 2600 ਦਾ, ਸਾਡੇ ਕੋਲ ਆਓ ਵਧੀਆ ਕੱਪੜਾ ਗੀਜ਼ਾ ਕਾਟਨ ਦਾ, ਸਿਲਾਈ ਕਰਕੇ 1300 ਰੁਪਏ ਦਾ ਦੇ ਦਿਆਂਗੇ, ਨਹੀਂ ਤਾਂ ਬਾਜ਼ਾਰ 'ਚ ਕੱਲੀ ਸਿਲਾਈ 1300 ਆ। 15,000 ਰੁਪਏ ਦੀ ਸ਼ੇਰਵਾਨੀ ਬਾਜ਼ਾਰ 'ਚ, ਸਾਡੇ ਕੋਲ ਆਓ 6500 ਰੁਪਏ ਤੋਂ ਸ਼ੇਰਵਾਨੀ ਅਸੀਂ ਤੁਹਾਨੂੰ ਸ਼ੁਰੂ ਕਰ ਦਿਆਂਗੇ, ਉਹ ਵੀ ਸਿਲਾਈ ਕਰਕੇ।
ਪੂਰਾ ਪੈਨਲ ਬਣਿਆ ਹੋਇਆ, ਦੁਪੱਟਾ ਪੂਰਾ ਹੈਵੀ ਬਣਿਆ। ਬਾਜ਼ਾਰਾਂ 'ਚ 7000 ਤੋਂ ਘੱਟ ਨਹੀਂ ਆਉਣਾ। ਆ ਚੱਕੋ, ਚੈਲੰਜ ਕਰਦੇ ਆ, 3750 'ਚ ਕੋਈ ਦੇ ਕੇ ਦਿਖਾਵੇ ਮਾਈ ਦਾ ਲਾਲ। ਰੇਟ 15,000 ਨਹੀਂ, 20,000 ਨਹੀਂ, 5000 ਰੁਪਏ ਦਾ ਸੂਟ ਦੇ ਰਿਹਾ, 5000।
ਦੇਖੋ ਜੀ, ਢੋਲ ਵੱਜਣੇ ਸ਼ੁਰੂ ਹੋ ਗਏ ਆ, ਭੰਗੜੇ ਪੈਣੇ ਸ਼ੁਰੂ ਹੋ ਗਏ ਆ, ਵਿਆਹਾਂ ਸ਼ਾਦੀਆਂ ਦੇ ਦਿਨ ਸ਼ੁਰੂ ਹੋ ਗਏ ਆ। ਬਾਜ਼ਾਰ 'ਚ ਦੁਕਾਨਦਾਰਾਂ ਨੇ ਵੀ ਮੂਛਾਂ ਨੂੰ ਤਾ ਦੇਤਾ, ਕਹਿੰਦੇ ਲੁੱਟ ਕਰਾਂਗੇ ਲੋਕਾਂ ਦੀ ਠੋਕ ਕੇ, ਕੋਠੀ ਪਾਵਾਂਗੇ ਬਾਹਰੋਂ ਬਾਹਰ ਠੋਕ ਕੇ, ਆਡੀ ਗੱਡੀ ਲਵਾਂਗੇ ਠੋਕ ਕੇ। ਇੱਕ ਪਾਸੇ ਤਾਂ ਬਾਜ਼ਾਰ 'ਚ ਹੋ ਰਹੀਆਂ ਲੁੱਟਾਂ ਤੁਹਾਡੀਆਂ, ਉਹ ਦੂਜੇ ਪਾਸੇ Matu Shree Dastar Baghapurana ਕੀ ਕਰੀ ਜਾਂਦਾ, 15-1500 ਵਾਲੇ ਸੂਟ 5-500 ਹੀ ਦੇਈ ਜਾਂਦਾ, ਉਹ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਅੱਜ ਪਤਾ ਕਰਕੇ ਜ਼ਰੂਰ ਜਾਵਾਂਗੇ। ਇੱਕ ਪਾਸੇ ਲੁੱਟ, ਇੱਕ ਪਾਸੇ ਬਾਜ਼ਾਰ ਨਾਲੋਂ ਤਿੱਗਣੇ ਤਿੱਗਣੇ ਸੂਟਾਂ ਦੇ ਰੇਟ ਘੱਟ ਕਰਤੇ। ਬਾਈ ਜੀ, 1500 ਤੋਂ ਘੱਟ ਆ ਸੂਟ ਨਹੀਂ ਦਿੰਦਾ, ਤੁਸੀਂ ਕਹਿੰਦੇ 500 ਚ ਲੈ ਜਾਓ। ਕਰੀ ਕੀ ਜਾਂਦੇ ਹੋ, ਸਾਨੂੰ ਸਮਝ ਨਹੀਂ ਆਉਂਦੀ ਤੁਹਾਡੀ।
ਉਹ ਭਾਜੀ, ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਇੱਕ ਪਹਿਲੂ ਕੁਝ ਹੋਰ ਕਹਿੰਦਾ, ਦੂਜਾ ਪਹਿਲੂ ਕੁਝ ਹੋਰ ਕਹਿੰਦਾ। ਪਰ Matu Shree Dastar ਬਾਜ਼ਾਰਾਂ ਨਾਲੋਂ ਕਿਉਂ ਵੱਖਰਾ ਚੱਲਦਾ, ਬਾਜ਼ਾਰਾਂ ਨਾਲੋਂ ਕਿਉਂ ਰੇਟ ਘੱਟ ਦਿੰਦਾ ਵਾ, ਉਹ ਰੇਟ ਘੱਟ ਕਿਉਂ ਦਿੰਦਾ ਬਾਜ਼ਾਰਾਂ ਨਾਲੋਂ? ਓਏ ਕਿਉਂਕਿ Matu Shree Dastar ਕੋਈ ਸੂਟਾਂ ਤੇ 100 100, 200 200, 300 300 ਦੁੱਗਣੇ ਪੈਸੇ ਨਹੀਂ ਕਰਦਾ। ਉਹ Matu Shree Dastar 10 10 20 20 ਰੁਪਏ ਮਾਰਜਨ ਤੇ ਦੇਈ ਜਾਂਦਾ, ਤਾਂ ਸਾਡੀ ਕੋਈ ਬਰਾਬਰੀ ਨਹੀਂ ਕਰ ਸਕਦਾ।
ਉਹ ਆ ਵੀ ਚੈੱਕ ਕਰ ਲਓ ਤੁਸੀਂ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਉਹ ਗਾਰੰਟੀ ਦੇ ਰਹੇ ਆ। ਜਿਹੜਾ ਬਾਜ਼ਾਰ 'ਚ 50,000 ਦਾ ਕੱਪੜਾ ਇੱਥੇ 20,000 ਦਾ ਦਵਾਂਗੇ। ਜੇ ਆਪਾਂ ਵੈਰਾਈਟੀਆਂ ਦੀ ਗੱਲ ਕਰ ਲਈਏ, ਰੰਗਾਂ ਦੀ ਗੱਲ ਕਰ ਲਈਏ, ਟੌਪ ਦੀ ਆ, ਗਲੇ ਦੇ ਕੰਮ, ਘੇਰੇ ਤੇ ਬਾਹਾਂ ਤੇ ਕੰਮ, ਦੁਪੱਟੇ ਹੈਵੀ। ਬਾਜ਼ਾਰਾਂ ਦੇ ਵਿੱਚ ਤਾਂ ਕਹਿੰਦੇ ਬਸ ਲੁੱਟ ਹੀ ਲੁੱਟ, ਲੁੱਟ ਹੀ ਲੁੱਟ। ਜਿਹੜਾ ਬਾਜ਼ਾਰ 'ਚ 2000 ਰੁਪਏ ਦਾ ਸੂਟ ਇੱਥੇ ਅਸੀਂ 650 ਰੁਪਏ 'ਚ ਦੇ ਰਹੇ ਆ। ਇੰਨਾ ਵੱਡਾ ਫਰਕ ਨਾ ਕਿਸੇ ਨੇ ਕੱਢਣਾ, ਨਾ ਕਿਸੇ ਤੋਂ ਕੱਢ ਹੋਣਾ। ਆਹ ਦੇਖੋ ਤਾਂ, ਭਾਵੇਂ ਆਮ ਘਰ ਦੇ ਹੋ, ਭਾਵੇਂ ਖਾਸ ਘਰ ਦੇ ਹੋ, ਹੁਣ ਵਿਆਹਾਂ ਦੇ ਵਿੱਚ ਟੌਰਾਂ ਕੱਢ ਕੱਢ ਕੇ ਤੁਹਾਡੀਆਂ ਭੇਜਾਂਗੇ। ਆਹ ਸੂਟ 1500 ਦੇ ਦੋ ਆ, ਬਾਜ਼ਾਰ 'ਚ 1800 ਦਾ ਇੱਕ, ਇੱਥੇ 1500 ਦੇ ਦੋ, ਮਤਲਬ 750 ਰੁਪਏ ਦਾ ਸੂਟ ਹੈਵੀ ਦੁਪੱਟੇ ਦੇ ਨਾਲ ਦੇ ਰਹੇ ਆ
ਦੇਖੋ ਜੀ, ਬੁਟੀਕ ਚੀਜ਼ਾਂ ਦਵਾਂਗੇ, ਵੱਖਰੀਆਂ ਚੀਜ਼ਾਂ ਦਵਾਂਗੇ। ਇਸ ਵਾਰ ਰੇਟ ਤਾਂ ਘੱਟ ਹੈਗੇ ਹੀ ਆ, ਡਿਜ਼ਾਈਨਿੰਗ ਬੇਮਿਸਾਲ ਲੈ ਕੇ ਆਏ ਆ, ਨੈਚੁਰਲ ਕਰੇਵ ਦੇ ਬੇਸ ਆ, ਪਿਓਰ ਚਨੌਣ ਦੇ ਦੁਪੱਟੇ। ਬਾਜ਼ਾਰਾਂ ਦੇ ਵਿੱਚ ਸੂਟ 2500 ਤੋਂ ਘੱਟ ਨਹੀਂ ਮਿਲਣਾ, 1275 ਚ ਦੇਣਾ, 1275 ਚ।
ਜੀ। ਦੇਖੋ, ਏਦਾਂ ਨਹੀਂ ਬਾਕੀ ਦੁਕਾਨਦਾਰਾਂ ਵਾਂਗੂ ਰੇਟ ਘਟਾ ਘਟਾ ਦੱਸਣੇ ਆ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਇਆ। ਨਿਆਣਾ ਭੇਜ ਦਿਓ, ਸਿਆਣਾ ਭੇਜ ਦਿਓ, ਲੁੱਟ ਕਿਸੇ ਦੀ ਨਹੀਂ ਹੋਣੀ। ਤੁਸੀਂ ਦੇਖੋ, ਮੈਚਿੰਗ ਸੂਟ ਲੈ ਲਓ, ਤੁਸੀਂ ਕੰਟਰਾਸਟ ਸੂਟ ਲੈ ਲਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਹੁਣ ਆਪਾਂ ਗੱਲ ਕਰਾਂਗੇ ਫੋਟੋਆਂ ਬੁਟੀਕਾਂ ਵਾਲੀ, ਪਾਰਟੀਆਂ ਵਾਲੇ ਸੂਟਾਂ ਦੀ ਗੱਲ ਕਰਦੇ ਆ। ਬਾਜ਼ਾਰ 'ਚ 3500 ਦਾ ਸੂਟ ਆ, ਸਾਡੇ ਕੋਲ ਆ ਜਾਓ, 1500 ਰੁਪਏ ਦਾ ਸੂਟ ਲੈ ਜਾਓ। 3500 ਵਾਲਾ ਸੂਟ 1500 ਰੁਪਏ ਦਾ, 2000 ਰੁਪਇਆ ਬਾਜ਼ਾਰ ਨਾਲੋਂ ਸਸਤਾ ਇੱਕ ਸੂਟ।
ਦੇਖੋ ਜੀ, ਦੁਪੱਟੇ ਵੀ ਹੈਵੀ ਆ, ਸੂਟ ਦੇ ਪੈਨਲ ਵੀ ਹੈਵੀ ਆ। ਚੈੱਕ ਕਰੋ, ਬਾਜ਼ਾਰਾਂ 'ਚ ਇਹਨਾਂ ਸੂਟਾਂ ਦੀ ਕੀਮਤ 5-5000 ਆ, ਅਸੀਂ 1200, 1500, 1800, 2-2000 ਤੇ ਦੇ ਦਾਂਗੇ ਜੀ।
ਦੇਖੋ, ਵੈਰਾਈਟੀਆਂ ਵੀ ਚੈੱਕ ਕਰੋ। ਦੇਖੋ, ਰੇਟ ਸਾਡੇ ਘੱਟ ਆ ਪਰ ਕੱਪੜੇ 'ਚ ਵੈਰਾਈਟੀ ਬਹੁਤ ਆ। ਸਾਡੇ ਰੇਟ ਘੱਟ ਹੋਣ ਦੇ ਕਾਰਨ ਤੁਸੀਂ ਹੁਣ ਕੈਮਰਾ ਮਾਰ ਕੇ ਦਿਖਾ ਦਿਓ ਚਾਰੇ ਪਾਸੇ, ਦੇਖੋ ਕਿੰਨਾ ਵੱਡਾ ਰਸ਼ ਆ। ਲੋਕ ਪਿਆਰ ਬਹੁਤ ਕਰਦੇ ਆ, ਲੋਕ ਦੂਰੋਂ ਦੂਰੋਂ ਆ ਰਹੇ ਆ, ਪਿੰਡਾਂ ਸ਼ਹਿਰਾਂ ਤੋਂ ਲੋਕ ਗਰੁੱਪਾਂ ਦੇ ਗਰੁੱਪ ਬਣਾ ਕੇ ਆ ਰਹੇ ਕਰਕੇ ਲੋਕੀ ਕਹਿੰਦੇ ਵਾਹ, Matu Shree Dastar ਜੁਗ ਦਾ ਬਸਦਾ ਜਿਉਂਦਾ ਰਹਿ, ਸਾਡੇ ਫਾਇਦੇ ਕਰਦੇ ਰਹਿ। ਇਸ ਕਰਕੇ ਲੋਕ ਆ ਰਹੇ ਆ। ਬਾਹਰ ਵੀ ਕੈਮਰਾ ਮਾਰੋ, ਬਾਹਰ ਵੀ ਕੈਮਰਾ ਮਾਰੋ, ਦਿਖਾਓ ਮੋਟਰਸਾਈਕਲ, ਕਾਰਾਂ, ਸਕੂਟਰ, ਥਾਰਾਂ, ਗੱਡੀਆਂ ਕਿੱਦਾਂ ਖੜੇ ਹੋਏ ਆ। ਬਹੁਤ ਵੱਡੇ ਫਾਇਦੇ। ਤੁਸੀਂ ਆ ਜਾਓ, ਖੁੱਲੀ ਡੁੱਲੀ ਸਾਡੀ ਪਾਰਕਿੰਗ ਆ, ਬੱਸ 'ਚ ਆ ਜਾਓ, ਸਕੂਟਰ ਤੇ ਆ ਜਾਓ, ਜਿੱਥੇ ਮਰਜੀ, ਤੁਰ ਕੇ ਜਾਣ ਦੀ ਲੋੜ ਨਹੀਂ। ਜੈਂਟਲਮੈਨ ਆਓ, ਗੱਡੀ ਲਾਓ, ਅੰਦਰ ਆਓ, ਸ਼ਾਪਿੰਗ ਕਰੋ, ਸਸਤੇ ਰੇਟਾਂ ਦੇ ਕੱਪੜਾ ਲੈ ਜਾਓ, ਡਿਜ਼ਾਈਨ ਨਵੇਂ ਨਵੇਂ।
ਡਿਜ਼ਾਈਨ
ਨਵੇਂ ਨਵੇਂ, ਕਿਉਂਕਿ ਅਸੀਂ ਬੁਟੀਕ ਆਈਟਮਾਂ, ਵੱਖਰੀਆਂ ਆਈਟਮਾਂ, ਰੰਗ ਬੜੇ ਪਿਆਰੇ ਭਾਜੀ, ਨਵੇਂ ਬੇਸ ਹੈ, ਸਿਮਰ ਦੇ ਬੇਸ, ਸ਼ਿਮਰ ਗਲਾਸ ਦੇ ਬੇਸ, ਸ਼ਾਨਦਾਰ ਆਈਟਮਾਂ, ਔਰਗੈਂਜਾ, ਕਰੇਵ, ਨੈਚੁਰਲ, ਬਹੁਤ ਕੁਝ ਲੈ ਕੇ ਆਏ ਆ ਇਸ ਵਾਰ।
ਇੱਕ ਹੋਰ ਫਾਇਦਾ ਕਰ ਦਿੰਨੇ ਆ, ਤੁਸੀਂ ਬੱਸ ਸਟੈਂਡ ਤੇ ਬਾਘੇਪੁਰਾਣੇ ਆ ਜਾਓ, ਉਸ ਤੋਂ ਬਾਅਦ ਜਦ ਤੁਸੀਂ ਸਟੋਰ ਤੇ ਆਉਣਾ, ਅਸੀਂ ਰਿਕਸ਼ੇ ਦੀ ਸਰਵਿਸ ਬਿਲਕੁਲ ਫ੍ਰੀ ਕਰਤੀ ਆ। ਰਿਕਸ਼ੇ 'ਚ ਆਉਣ ਜਾਣ ਦਾ 1 ਰੁਪਈਆ ਵੀ ਤੁਸੀਂ ਨਹੀਂ ਦੇਣਾ। ਨਾਲੇ ਕੱਪੜੇ ਸਸਤੇ, ਨਾਲੇ ਰਿਕਸ਼ੇ ਦੀਆਂ ਸਰਵਿਸਾਂ ਫ੍ਰੀ। ਉਹ ਇਦਾਂ ਦੀਆਂ ਤੁਹਾਨੂੰ ਆਫਰਾਂ ਕੌਣ ਦਊ? ਕੋਈ ਜੰਮਿਆ ਹੀ ਨਹੀਂ ਸੂਰਮਾ ਜਿਹੜਾ ਮਾਤੂ ਸ਼੍ਰੀ ਦੀ ਚੜ੍ਹਤ ਨੂੰ ਰੋਕੇ। ਆਹ ਦੇਖੋ,
ਦੇਖੋ ਜੀ, ਹੈਵੀ ਹੈਵੀ ਸੂਟ, ਪੈਨਲ ਦੇ ਨਾਲ ਦੁਪੱਟੇ ਵੀ ਹੈਵੀ, ਸਾਰਾ ਕੁਝ ਹੈਵੀ। ਓਏ ਕਿਸੇ ਚੀਜ਼ ਦੀ ਕਮੀ ਨਹੀਂ ਆ। ਕਮੀ ਕੀ ਹੈ? ਸਾਡੇ ਰੇਟ ਬਹੁਤ ਘੱਟ ਆ। ਆਹ ਦੁਪੱਟਿਆਂ ਦੇ ਸਾਈਜ਼ ਚੈੱਕ ਕਰੋ ਤੁਸੀਂ, ਵਰਕ ਚੈੱਕ ਕਰੋ। ਸੂਟ ਮੂੰਹੋਂ ਬੋਲਦਾ, ਪਰ ਇਹਦਾ ਰੇਟ ਕੀ ਬੋਲਦਾ? ਬਹੁਤ ਘੱਟ ਬਾਜ਼ਾਰ ਨਾਲੋਂ। ਆਹ ਰੇਟਾਂ ਦੇ ਵਿੱਚ ਆਹ ਸੂਟ ਚੈੱਕ ਕਰੋ, ਪੂਰਾ ਪੈਨਲ ਬਣਿਆ ਹੋਇਆ, ਦੁਪੱਟਾ ਪੂਰਾ ਹੈਵੀ ਬਣਿਆ। ਬਾਜ਼ਾਰਾਂ 'ਚ 7000 ਤੋਂ ਘੱਟ ਨਹੀਂ ਆਉਣਾ। ਆਹ ਚੱਕੋ, ਚੈਲੰਜ ਕਰਦੇ ਆ, 3750 'ਚ ਕੋਈ ਦੇ ਕੇ ਦਿਖਾਵੇ ਮਾਈ ਦਾ ਲਾਲ।
ਦੇਖੋ, ਭੈਣਾਂ ਦੇ ਫਾਇਦੇ ਕਰਤੇ ਜੀ, ਭੈਣਾਂ ਦੇ ਫਾਇਦੇ ਕਰਤੇ, ਭਰਾਵਾਂ ਦੇ ਫਾਇਦੇ ਵੀ ਕਰਾਂਗੇ। ਆਹ ਦੇਖੋ, ਬਾਜ਼ਾਰ 'ਚ ਆਉਂਗੇ 10,000 ਰੁਪਏ ਦਾ 2 ਪੀਸ ਕੋਟ ਪੈਂਟ, ਸਾਡੇ ਕੋਲ ਆਓ 2995 ਚ ਲੈ ਜਾਓ ਸਲਾਈਸ ਕਰਕੇ ਉਹ ਵੀ। ਆਹ ਦੇਖੋ, 15,000 ਰੁਪਏ ਦਾ 3 ਪੀਸ ਕੋਟ ਪੈਂਟ ਬਾਜ਼ਾਰ ਦਾ ਰੇਟ, ਸਾਡੇ ਕੋਲ ਆਓ 3760 ਚ ਲੈ ਜਾਓ ਸਿਲਾਈ ਕਰਕੇ, ਰੰਗ ਤੁਹਾਡੀ ਮਰਜ਼ੀ ਦਾ। ਜੇ ਕੋਈ ਸ਼ੌਕੀਨ ਭਰਾ ਕਹਿੰਦਾ ਬਈ ਮੈਨੂੰ ਥੋੜੇ ਲਗਜ਼ਰੀ ਚਾਹੀਦੇ ਆ, ਸਾਨੂੰ ਇੰਸਟਾਗ੍ਰਾਮ ਗੂਗਲ ਵਾਲੀਆਂ ਫੋਟੋਆਂ ਵਾਲੇ ਚਾਹੀਦੇ, ਉਹ ਵੀ ਦੇ ਦਿਆਂਗੇ ਕੌਡੀਆਂ ਦੇ ਭਾਅ। ਕੁੜਤਾ ਪਜਾਮਾ ਬਾਜ਼ਾਰ ਦੇ ਵਿੱਚ 3000 ਦਾ, 2500 ਦਾ, 2600 ਦਾ, ਸਾਡੇ ਕੋਲ ਆਓ ਵਧੀਆ ਕੱਪੜਾ ਗੀਜ਼ਾ ਕਾਟਨ ਦਾ, ਸਿਲਾਈ ਕਰਕੇ 1300 ਰੁਪਏ ਦਾ ਦੇ ਦਿਆਂਗੇ, ਨਹੀਂ ਤਾਂ ਬਾਜ਼ਾਰ 'ਚ ਇਕੱਲੀ ਸਿਲਾਈ 1300 ਆ। 15,000 ਰੁਪਏ ਦੀ ਸ਼ੇਰਵਾਨੀ ਬਾਜ਼ਾਰ 'ਚ, ਸਾਡੇ ਕੋਲ ਆਓ 6500 ਰੁਪਏ ਤੋਂ ਸ਼ੇਰਵਾਨੀ ਅਸੀਂ ਤੁਹਾਨੂੰ ਸ਼ੁਰੂ ਕਰ ਦਿਆਂਗੇ, ਉਹ ਵੀ ਸਿਲਾਈ ਕਰਕੇ।
ਦਾਜਵਰੀ ਦੇ ਨਾਲ ਨਾਲ ਆਪਾਂ ਕੰਬਲ ਵੀ ਗਿਫਟ ਕਰ ਰਹੇ ਆ, ਪਰ ਇਸ ਵਾਰ ਦੇਸੀ ਜਿਹੜੀ ਆ ਬ੍ਰਾਂਡਡ ਰਾਜੇ ਮਹਾਰਾਜਿਆਂ ਵਾਲਾ ਦੁਨੀਆ ਦਾ ਨੰਬਰ 1 ਬ੍ਰਾਂਡ ਮੌਂਟੀ ਕਾਰਲੋ ਆ 1600 ਵਾਲਾ ਆ ਚੱਕੋ, 1000 ਰੁਪਏ ਦੇ ਰਹੇ ਆ, 1000 ਰੁਪਏ ਦੇ ਵਿੱਚ।
ਉਹ ਸਾਹ ਲਓ, ਸਾਹ ਲਓ ਬਾਈ ਜੀ, ਆਹ ਦੇਖੋ ਡਬਲ ਬੈੱਡ ਦਾ ਕੰਬਲ ਮੌਂਟੀ ਕਾਰਲੋ, ਸਭ ਤੋਂ ਵੱਡਾ ਬ੍ਰਾਂਡ। ਹੁਣ ਜੇ ਤੁਹਾਨੂੰ ਕੱਪੜੇ ਤੁਸੀਂ ਵਿਆਹਾਂ ਸ਼ਾਦੀਆਂ 'ਚ ਵਧੀਆ ਦੇਣ ਲੈਣੇ ਆ, ਕੰਬਲ ਵੀ ਵਧੀਆ ਦਵਾਂਗੇ। ਬਾਜ਼ਾਰ ਦਾ ਰੇਟ ਚੈੱਕ ਕਰ ਲਓ, ਅਸੀਂ ਕੁਛ ਨਹੀਂ ਬੋਲਦੇ। 2250 ਰੁਪਏ ਵਾਲਾ ਕੰਬਲ ਬਾਜ਼ਾਰ 'ਚ 2250 ਦਾ ਵਿਕਦਾ, ਅਸੀਂ ਦਵਾਂਗੇ 1250 'ਚ। ਰੰਗ ਇਹਦੇ ਵਿੱਚ ਬਹੁਤ ਆ। ਬ੍ਰਾਂਡਡ ਕੰਬਲਾਂ ਦੇ ਉੱਤੇ ਵੀ ਧਮਾਕੇਦਾਰ ਸੇਲ ਅਸੀਂ ਲਾ ਦਿੱਤੀ ਆ।
ਉਹ ਦੇਖੋ ਜੀ, ਆ ਜਾਓ ਹੁਣ, ਕਹਿੰਦੇ ਹੁਣ ਦਾਜਵਰੀ ਵਾਲੇ ਸੂਟ ਦਿਖਾਓ ਜੀ, ਹੈਵੀ ਹੈਵੀ ਵਾਲੇ, ਉਹ ਬ੍ਰਾਈਡਲ ਸੂਟ ਦਿਖਾਓ ਕੁੜੀ ਵਾਸਤੇ। ਆ ਚੱਕੋ ਸੂਟ, ਦੇਖੋ ਕਿੰਨਾ ਸ਼ਾਨਦਾਰ ਆ। ਓਏ ਹੋਏ ਹੋਏ ਹੋਏ, ਦੁਪੱਟਾ ਮੋਰਾਂ ਦੀਆਂ ਕਲੀਆਂ ਕੱਟ ਕੱਟ ਲਾਤੀਆਂ। ਰੇਟ 15,000 ਨਹੀਂ, 20,000 ਨਹੀਂ, 5000 ਰੁਪਏ ਦਾ ਸੂਟ ਦੇ ਰਿਹਾ, 5000 ਰੁਪਏ ਦਾ।
ਦੇਖੋ ਜੀ, ਬੁਲਬੁਲ ਦਾ ਬੱਚਾ ਆ, ਚਮ ਚਮ ਕਰਦਾ, ਲਿਸ਼ਕੋਰੇ ਮਾਰਦਾ ਸੂਟ ਆ। ਬਾਜ਼ਾਰ ਦਾ ਰੇਟ 15,000, ਸਾਡਾ ਰੇਟ 5000, ਮਤਲਬ ਤਿੰਨ ਤਿੰਨ ਗੁਣਾ ਰੇਟ ਘੱਟ। ਰੰਗ ਰੈੱਡ ਲੈ ਜਾਓ, ਰੰਗ ਯੈਲੋ ਲੈ ਜਾਓ, ਇਹਦੇ ਵਿੱਚ ਬਹੁਤ ਸਾਰੀਆਂ ਹੈਗੀਆਂ। ਜਿਹਨੇ ਲੈਣਾ ਦਾਜ ਦਾ ਕੱਪੜਾ, ਉਹਦੀ ਚੁਆਇਸ ਹੁੰਦੀ ਵੀ ਮੈਨੂੰ ਰੈੱਡ ਸੂਟ ਇਦਾਂ ਦਾ ਮਿਲ ਜਵੇ, ਲਹਿੰਗਿਆਂ ਨੂੰ ਮਾਤ ਪਾਉਣ ਵਾਲਾ ਹੋਵੇ। ਤੇ ਆਹ ਲਓ ਜੀ ਰੈੱਡ ਸੂਟ, ਜਿਹੜਾ ਬਾਜ਼ਾਰ ਤੁਸੀਂ 35,000 ਰੁਪਇਆ ਖਰਚਦੇ ਹੋ, ਸਾਡੇ ਕੋਲ ਆ ਜਾਓ, ਅਸੀਂ ਤਾਂ 8000, 10,000, 12,000, 15,000, 11,000, ਉਹ ਇੰਨੀਆਂ ਕੁ ਰੇਂਜਾਂ 'ਚ ਦੇ ਰਹੇ ਆ 35-35,000 ਵਾਲੇ ਸੂਟ, ਸਾਰਿਆਂ ਤੋਂ ਟੌਪ ਟੌਪ ਦੇ।
ਦੇਖੋ ਜੀ, ਬ੍ਰਾਈਡਲ ਪੀਸ ਚੈੱਕ ਕਰੋ, ਫੋਰ ਸਾਈਡ ਦੁਪੱਟਾ, ਦੁਪੱਟੇ ਦੇ ਇੰਨਾ ਸ਼ਾਨਦਾਰ ਹੈਂਡ ਵਰਕ ਆ। ਤੁਸੀਂ ਸੂਟ ਚੈੱਕ ਕਰੋ ਜੀ, ਸੂਟ ਮੂੰਹੋਂ ਬੋਲੂਗਾ ਵੀ ਮੇਰੇ 'ਚ ਕੁਛ ਹੈ, ਕਿਉਂਕਿ ਇਹਦੀ ਰੰਗਾਂ ਵਿੱਚ ਹੀ ਜਿਹੜੇ ਮਰਜ਼ੀ ਰੰਗ ਲੈ ਲਓ ਇਹਦੇ ਵਿੱਚ ਹੈਵੀ ਹੈਵੀ ਸੂਟਾਂ 'ਚ।
ਸੋ ਛੇਤੀ ਛੇਤੀ ਪਹੁੰਚ ਜਾਓ ਜੀ। ਆਉਣਾ ਤੁਸੀਂ Matu Shree Dastar, Baghapurana ਮੋਗਾ ਰੋਡ ਤੇ ਆ। ਵੱਡੇ ਫਾਇਦੇ ਹੋਣੇ ਆ, ਹੋਰ ਪਾਸੇ ਜਾਣ ਦੀ ਨਹੀਂ ਲੋੜ। 100 ਰੁਪਏ ਤੋਂ ਲੈ ਕੇ 25,000 ਤੱਕ ਦੀ ਵੈਰਾਈਟੀ ਤੁਹਾਨੂੰ ਦਵਾਂਗੇ, ਜਿੱਥੇ ਤੁਹਾਡੀ ਰੂਹ ਖੁਸ਼ ਹੋ ਜਾਊਗੀ।
ਉਹ ਦੇਖੋ ਜੀ, ਹੁਣ ਸਮਝਾਉਣ ਦਾ ਦੌਰ ਨਹੀਂ ਰਹਿ ਗਿਆ, ਤੁਸੀਂ ਆਪ ਸਮਝਦਾਰ ਹੋ। ਤੁਸੀਂ ਪਿੰਡਾਂ 'ਚ ਸ਼ਹਿਰਾਂ 'ਚ ਜਾਂਦੇ ਹੋ, ਤੁਸੀਂ ਰੇਟ ਸਾਡੇ ਚੈੱਕ ਕਰੋ, ਜਿਹੜੇ ਰੇਟ ਅਸੀਂ ਬੋਲੇ ਆ, ਜਿਹੜੀਆਂ ਚੀਜ਼ਾਂ ਅਸੀਂ ਦਿਖਾਈਆਂ। ਦੇਖੋ ਨਾ ਤੇ ਤੁਹਾਡੇ ਅੱਖਾਂ 'ਚ ਪੱਟੀ ਬੰਨੀ ਆ ਤੇ ਨਾ ਹੀ ਕੰਨ ਤੋਂ ਤੁਸੀਂ ਬੋਲੇ ਹੋ। ਹਾਂਜੀ, ਬਾਘੇ ਪੁਰਾਣੇ ਦੇ ਵਿੱਚ ਆ ਕੇ ਦੇਖੋ ਇੱਕ ਵਾਰੀ, ਕੱਲੇ ਕੱਲੇ ਰੇਟ ਦਾ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ, ਹੈਰਾਨ।
ਜਿਹੜੇ ਆ ਹੈਵੀ ਹੈਵੀ ਸੂਟ ਦਿਖਾਏ ਆ, ਬਾਜ਼ਾਰ ਤੁਸੀਂ 2 ਲੱਖ ਦਾ ਕੱਪੜਾ ਲੈਣਾ ਨਾ, ਅਸੀਂ 80,000 ਰੁਪਏ ਦੇਵਾਂਗੇ। ਇੰਨਾ ਵੱਡਾ ਫਰਕ ਅਸੀਂ ਕੱਢ ਦਿੱਤਾ ਹੈਗਾ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh TV, Baghapurana.